ਬਹੁਤ ਬਹੁਤ ਧੰਨਵਾਦ ਬਾਈ ਵੀਰਾਂ ਦਾ। ਇਹ ਕੰਮ ਵਾਲੇ ਭਰਾ ਕੇ ਜਿਹੜੇ ਸੜਕਾਂ ਤੇ ਆਸਾ ਆਸਾ ਪਾਸਾ ਦੇਖਦੇ ਆ, ਕੰਮ ਵਗੈਰਾ ਕਰਦੇ ਆ। ਤੇ ਸੰਦੀਪ ਨੂੰ ਆਪਾਂ ਇਹਨਾਂ ਨਾਲ ਚੜਾਤਾ, ਸੰਦੀਪ ਅੱਗੇ ਬਹਿ ਗਿਆ, ਸਾਈਕਲ ਮਗਰ ਰੱਖਤਾ, ਕਿਉਂਕਿ ਸੰਦੀਪ ਦੀ ਸਿਹਤ ਥੋੜੀ ਜ਼ਿਆਦਾ ਖਰਾਬ ਸੀ। ਇਕੱਤੀ ਮਈ ਦਿਨ ਸ਼ਨੀਵਾਰ ਤੇ ਟਾਈਮ ਸਵੇਰੇ ਨੌ ਵੱਜ ਗਏ ਜੀ। ਸਾਹਮਣੇ ਅਲਕਨੰਦਾ ਨਦੀ ਉਹੀ ਨਾਲ ਨਾਲ ਆਪਣੇ ਤੁਰੀ ਆਉਂਦੀ ਹੈਗੀ ਤੇ ਆਪਾਂ ਇਸ ਟਾਈਮ ਬੈਠੇ ਆਂਗੇ। ਆ ਦੇਖੋ, ਤੁਸੀਂ ਕਹੋਗੇ ਆ ਕਿੱਥੇ ਖੰਡਰ ਜੇ 'ਚ ਬੈਠਾ। ਰਾਤ ਆਪਾਂ ਰਹੇ ਸੀਗੇ ਉਹ ਮਗਰਲੀ ਬਿਲਡਿੰਗ 'ਚ, ਉੱਥੇ ਹੀ ਹਜੇ ਆਪਣੇ ਮਿੱਤਰ ਵੈਲੀ ਬੈਠੇ ਨੇਗੇ। ਤੇ ਆ ਜਿੱਥੇ ਆਪਾਂ ਇਸ ਟਾਈਮ ਬੈਠੇ ਆਂਗੇ, ਇੱਥੇ ਇੱਕ ਮਾਤਾ ਰਹਿੰਦੀ ਆ ਬਾਈ, ਤੇ ਆ ਉਹਦੀ ਸਬਜ਼ੀ ਸੁਬਜੀ ਬੀਜੀ ਹੋਈ ਆ, ਥੱਲੇ ਗੇਂਦਿਆਂ ਦੇ ਫੁੱਲ ਆਗੇ। ਆ ਪਤਾ ਨਹੀਂ ਕਿਹੜੀ ਸਬਜ਼ੀ ਹੈ, ਫਿਲਹਾਲ ਪਤਾ ਤਾਂ ਮੈਂ ਜ਼ਰੂਰ ਕਰਨਾ ਸੀ ਪਰ ਮਾਤਾ ਹੈ ਨਹੀਂਗੀ, ਕਿਉਂਕਿ ਉਹ ਜਦੋਂ ਅਸੀਂ ਉੱਠੇ ਸੀਗੇ ਨਾ ਤੇ ਉਹਦੀ ਗਾਈਆਂ ਲੈ ਕੇ ਚਰਾਉਣ ਲੰਘ ਗਈ ਸੀਗੀ। ਤੇ ਆ ਜਿਹੜੇ ਉਹਨਾਂ ਦੇ ਬਣੇ ਹੋਏ ਆ ਛਤੜੇ ਗਾਈਆਂ ਦੇ, ਇੱਕ ਇੱਧਰ ਆਗਾ ਤੇ ਇੱਕ ਉੱਧਰ ਆ ਬਾਈ। ਬਾਹਰ ਕਿੱਲੇ ਕੁੱਲੇ ਵੀ ਗੱਡੇ ਪਏ ਹੈਗੇ, ਇੱਥੇ ਦਿਨੇ ਬਾਹਰ ਕੱਢ ਦਿੰਦੇ ਹੈਗੇ। ਸਵੇਰੇ ਸਵੇਰੇ ਗਾਈਆਂ ਨੂੰ ਚਰਾਉਣ ਲੈ ਗਏ। ਤੇ ਉਹ ਦੇਖੋ ਸਾਹਮਣੇ ਜਿੰਦੇ ਲੱਗੇ ਪਏ ਹੈਗੇ। ਤੇ ਨਹੀਂ ਆਪਾਂ ਮਾਤਾ ਨਾਲ ਗੱਲਬਾਤ ਜ਼ਰੂਰ ਕਰਦੇ ਸਵੇਰੇ ਸਵੇਰੇ। ਆ ਇੱਕ ਭੇਡ ਭੇਡ ਰਹਿ ਗਈ, ਇਹ ਬੰਨੀ ਪਈ ਆ ਇੱਥੇ, ਇਹ ਵੀ ਉਸ ਮਾਤਾ ਦੀ ਹੈਗੀ। ਆ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਜੀ? ਠੀਕ ਠਾਕ ਹੋ ਸਾਰੇ? ਨਵਾਂ ਦਿਨ ਤੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਫਿਲਹਾਲ ਆਪਾਂ ਨੂੰ ਦੋ ਦਿਨ ਹੋ ਗਏ ਬਾਈ ਤੁਰਿਆ ਹੋਇਆਂ ਨੂੰ, ਤੇ ਹਜੇ ਤੱਕ ਆਪਾਂ ਬੱਦਰੀਨਾਥ ਪਹੁੰਚੇ ਨਹੀਂ ਹੈਗੇ। ਤੇ ਹਜੇ ਵੀ ਆਪਣਾ ਅੱਠ ਨੌ ਕਿਲੋਮੀਟਰ ਜਿਹੜਾ ਪਿਆ ਗਾ। ਇੱਕ ਤਾਂ ਬੰਦੇ ਸਾਰੇ ਕੰਡਮ ਹੋਏ ਪਏ ਆ, ਬਾਤ ਜੀ ਭਾਰੀ ਹੋਈ ਪਈ ਆ ਜੀ, ਜ਼ੁਕਾਮ ਖੰਘ ਜੀ, ਸਾਰਿਆਂ ਸਾਰਿਆਂ ਨੂੰ ਮਾੜਾ ਮੋਟਾ ਕੁਛ ਨਾ ਕੁਛ ਹੋਇਆ ਪਿਆਗਾ। ਤੇ ਅੱਜ ਆਪਾਂ ਚੱਲਦੇ ਆ, ਤੇ ਕੱਲ ਵਾਲੀ ਹਜੇ ਤੱਕ ਵੀਡੀਓ ਵੀ ਨਹੀਂ ਪਈ, ਇੱਥੇ ਨੈਟਵਰਕ ਵੀ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਵੀਰੇ। ਗਾਂਹ ਜਾ ਕੇ ਕਹਿੰਦੇ ਏਅਰਟੈਲ ਦਾ ਤੇ ਜੀਓ ਦਾ ਨੈਟਵਰਕ ਆ ਜਾਊਗਾ। ਤੇ ਅੱਜ ਆਪਾਂ ਇੱਥੋਂ ਚੱਲਦੇ ਆਂਗੇ। ਇਹ ਬਈ ਉਹ ਥਾਂ ਜਿੱਥੇ ਆਪਾਂ ਰਾਤ ਕੱਟੀ, ਤੇ ਸਾਹਮਣੇ ਆਪਣੇ ਆਲੀ ਸਾਈਕਲ ਬਾਹਰ ਕੱਢੀ ਖੜਿਆ ਸਵੇਰੇ ਸਵੇਰੇ। ਤੇ ਨੀਸ਼ੂ ਦਾ ਥੋੜਾ ਜਿਹਾ ਮੂਡ ਆਫ ਹੋ ਗਿਆ, ਕਿਉਂਕਿ ਆ ਪਾਣੀ ਵਾਲੀ ਜਿਹੜਾ ਆਪਣਾ ਸੀਗਾ ਨਾ ਪੰਜ ਲੀਟਰ ਵਾਲਾ ਲਫਾਫਾ ਜਿਹਾ, ਇਹ ਤਾਂ ਇੱਥੋਂ ਡਿੱਗ ਪਿਆ ਬਾਬਾ।
ਹਲਕਾ ਜਿਹਾ ਗਿਰਿਆ, ਪਤਾ ਨਹੀਂ ਕੀ ਹੋਇਆ ਵਾ, ਸਾਈਡ ਤੋਂ ਨੁੱਕਰ ਜੀ ਪਾਟ ਗਈ ਸੀ ਯਾਰ, ਮੂਡ ਖਰਾਬ ਕਰਤਾ ਉਹਨੇ।
ਹਾਂ ਆ ਫਿਰ ਭਰਿਆ
ਫੇਵਰੇਟ ਚੀਜ਼ ਸੀ ਮੇਰੀ ਇਹ ਯਾਰ ਕੈਂਪਿੰਗ 'ਚ।
ਭਰਿਆ ਸੀਗਾ ਹੁਣ ਇਹ ਪੰਜ ਲੀਟਰ ਨਾਲ ਪਾਣੀ ਨਾਲ, ਤੇ ਮਾੜਾ ਜਿਹਾ ਡਿੱਗਿਆ, ਉਹਦੀ ਕੰਮ ਹੋ ਗਿਆ ਇਹਦਾ। ਆ ਲਓ ਬਾਈ, ਇਹ ਟੁੱਟ ਗਿਆ ਸਾਡਾ, ਇਹ ਲੀਕ ਹੋ ਗਿਆ ਕਹਿੰਦੇ ਲਫਾਫਾ ਪਾਣੀ ਵਾਲਾ। ਠੀਕ ਠਾਕ ਆ ਬਾਈ?
ਸਤਿ ਸ੍ਰੀ ਅਕਾਲ ਬਾਈ।
ਸੈੱਟ ਆ ਸਰੀਰ?
ਸਰੀਰ ਦਾ ਹੈਟ ਆ, ਬਸ ਧੁੱਪ ਨਹੀਂ ਹੱਲਣ ਦਿੰਦੀ।
ਹਾਂ, ਕੰਡ ਮਾਰੇ ਥੋੜੇ ਜਿਹੇ ਸਰੀਰ ਬਾਈ ਸਾਰਿਆਂ ਦੇ। ਤੇ ਆਪਣਾ ਬੈਗ ਬਾਈ ਆ ਗਿਆ ਸਮਝੋ।
ਸਮਾਨ ਸਮੂਨ ਹਜੇ ਸਾਰਾ ਅੰਦਰ ਹੀ ਪਿਆਗਾ, ਕਰਦੇ ਆ ਸੈਟਿੰਗ ਤੇ ਫਿਰ ਤੁਰਦੇ ਆ ਬਸ। ਪਿੰਡ ਹੈਗਾ ਜੀ ਹਨੂਮਾਨ ਚੱਟੀ ਤੇ ਟਾਈਮ ਗਿਆਰਾਂ ਵੱਜ ਗਏ ਕਰਦੇ ਕਰਾਉਂਦਿਆਂ ਨੂੰ ਬਾਈ। ਤੇ ਸੰਦੀਪ ਹਜੇ ਵੀ ਪੂਰਾ ਸੈੱਟ ਨਹੀਂ ਹੈਗਾ ਫਿਲਹਾਲ। ਸਾਰਿਆਂ ਨੇ ਰਾਤ ਵੀ ਤਿੰਨ ਜਣਿਆਂ ਨੇ, ਗੁਰਬਾਈ, ਮੈਂ ਤੇ ਸੰਦੀਪ, ਤੇ ਇਹਨਾਂ ਨੇ ਬੁਖਾਰ ਦੀਆਂ ਗੋਲੀਆਂ ਲਈਆਂ, ਨੀਸ਼ੂ ਸੈੱਟ ਆ। ਤੇ ਇਸ ਪਿੰਡ ਦੇ ਵਿੱਚ ਆਪਾਂ ਨੂੰ ਕੋਈ ਡਾਕਟਰ ਨਹੀਂ ਮਿਲਿਆਗਾ। ਇਸ ਪਿੰਡ 'ਚ ਕਹਿੰਦੇ ਬਾਈ ਕੋਈ ਡਾਕਟਰ ਨਹੀਂ ਹੈਗਾ, ਤੁਹਾਨੂੰ ਉੱਪਰ ਹੀ ਜਾਣਾ ਪਊ ਦਸ ਕਿਲੋਮੀਟਰ ਹੋਰ ਬੱਦਰੀਨਾਥ, ਉੱਥੇ ਕਹਿੰਦੇ ਕੋਈ ਡਾਕਟਰ ਮਿਲ ਸਕਦਾਗਾ। ਤੇ ਨੈਟਵਰਕ ਬਾਈ ਇੱਥੇ ਜ਼ੀਰੋ ਹੈਗਾ, ਜੀਓ ਦਾ ਬਸ ਫੋਨ ਫਾਨ ਲੱਗ ਜਾਂਦਾਗਾ ਤੇ ਹੋਰ ਕੁਛ ਨਹੀਂ ਹੁੰਦਾਗਾ। ਤੇ ਏਅਰਟੈਲ ਤਾਂ ਸੱਤਿਆਨਾਸ਼ ਹੀ, ਇੱਕ ਡੰਡਾ ਵੀ ਹੈ ਨਹੀਂਗਾ। ਤੇ ਸਾਈਕਲ ਹੁਣ ਆਪਣੇ ਰੈਡੀ ਆ ਬਾਈ, ਤੇ ਚੱਲਦੇ ਆ ਅੱਗੇ, ਚਾਲੇ ਪਾਉਣੇ ਆ। ਅੱਜ ਤਾਂ ਪਹੁੰਚਣੇ ਪਹੁੰਚਣਾ ਬੜੇ ਲੇਟ ਹੋ ਗਏ। ਅੱਗੇ ਤਾਂ
Bittu Failure.
ਇੱਕ ਦਿਨ 'ਚ ਕਿੰਨੇ ਕਿੰਨੇ ਕਿਲੋਮੀਟਰ ਕੱਢ ਦਿੰਦੇ ਸੀਗੇ ਤੇ ਹੁਣ ਪੰਜ, ਸੱਤ, ਦਸ ਤੇ ਅਟਕੇ ਪਏ ਆ।
ਆਪਣਾ ਬੰਦਾ ਪੰਜ ਸੱਤ ਦਿਨ ਤੋਂ ਬਿਮਾਰ ਹੋ,
ਅੱਜ ਤਾਂ ਆਪਾਂ ਦਸ ਕਿਲੋਮੀਟਰ ਬੱਦਰੀਨਾਥ ਆ, ਮੈਨੂੰ ਲੱਗਦਾ ਨਹੀਂ ਅੱਜ ਅਸੀਂ ਬੱਦਰੀਨਾਥ ਤੱਕ ਪਹੁੰਚ ਪਾਵਾਂਗੇ, ਕਿਉਂਕਿ ਸਾਨੂੰ ਇੱਥੇ ਗਿਆਰਾਂ ਵੱਜ ਗਏ ਪਹਿਲੇ।
ਪਹੁੰਚ ਪਾਵਾਂਗੇ।
ਆਹ ਨੌਜਵਾਨ ਥੋੜਾ ਜਿਹਾ ਕੰਡਵਾ ਤੇ ਧੁੱਪ ਧੱਪ ਲਵਾਈ ਆ, ਇਹਨੂੰ ਸੁੱਕਣਾ ਪਾਇਆ ਸੀਗਾ ਤੇ ਹੁਣ ਇਹਨੂੰ ਚੱਕ ਲਿਆ ਨਾਲ ਰੋਡ ਤੇ ਆ ਗਏ।
ਗੱਲ ਜੇ ਜੀ ਬੋਲਦੇ ਆ ਸਾਰੇ। ਚਲੋ ਬਾਈ ਚੱਲੀਏ। ਇਹ ਬਾਈ ਛੋਟਾ ਜਿਹਾ ਬਾਜ਼ਾਰ ਤੇ ਰਾਤ ਵੀ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਵੀ ਦਿਖਾਇਆ ਸੀਗਾ, ਤੇ ਹਨੂਮਾਨ ਜੀ ਦਾ ਮੰਦਿਰ ਹੈਗਾ ਹਨਾ। ਤੇ ਇੱਥੇ ਜੇ ਤੁਸੀਂ ਰੁਕੋਗੇ ਨਾ, ਵੈਸੇ ਕਾਫੀ ਰੁਕਦੇ ਹੈਗੇ ਲੋਕ ਇੱਥੇ ਟੂਰਿਸਟ ਮੱਥਾ ਟੇਕਣ ਵਾਸਤੇ। ਤੇ ਇੱਥੇ ਨਾ ਉਹ ਜਿਵੇਂ ਉਹ ਕਾਲੀ ਜੀ ਕਿੱਟ ਪਾਈ ਖੜਾ ਨਾ ਬੰਦਾ, ਕਹਿਣਗੇ ਕੇਸਰ ਆ ਸਾਡੇ ਕੋਲੇ, ਸ਼ਿਲਾਜੀਤ ਹੈਗੀ, ਤਿੰਨ ਸੌ ਰੁਪਏ ਦੀ ਪੰਜਾਹ ਗ੍ਰਾਮ ਦਿੰਦੇ ਹੈਗੇ। ਤੇ ਇੱਥੋਂ ਆਸੇ-ਪਾਸੇ ਅਸੀਂ ਲੋਕਲ ਬੰਦਿਆਂ ਤੋਂ ਕੀਤਾ ਪਤਾ ਤੇ ਕਹਿੰਦੇ ਵੀ ਉਹ ਨਹੀਂ ਓਰੀਜਨਲ ਨਹੀਂ ਹੁੰਦਾ ਗੱਲਬਾਤ, ਤੇ ਉਦਾਂ ਹੀ ਹੁੰਦਾ ਫੇਕ। ਤੇ ਧਿਆਨ ਨਾਲ ਹਨਾ ਬਾਈ, ਓਰੀਜਨਲ ਅੱਜ ਕੱਲ੍ਹ ਕਿੱਥੇ ਤਿੰਨ ਸੌ ਰੁਪਏ ਦੇ ਵਿੱਚ ਇਦਾਂ ਦੀ ਚੀਜ਼ ਮਿਲਦੀ ਹੈਗੀ। ਟਾਈਮ ਬਾਈ ਬਾਰਾਂ ਵਜੇ ਨੂੰ ਹੋ ਆਏ ਤੇ ਹੋ ਸਾਹਮਣੇ ਹਨੂਮਾਨ ਚੱਟੀ ਪਿੰਡ ਦਿਖੀ ਜਾਂਦਾ, ਤੇ ਆਪਾਂ ਹਜੇ ਇੱਥੋਂ ਤੱਕ ਹੀ ਪਹੁੰਚੇਂਗੇ ਕਿਉਂਕਿ ਆਪਣਾ ਸੰਦੀਪ ਭਰਾ ਹੋ ਬੈਠਾ ਪਿੱਛੇ ਬਿਮਾਰ ਹੈਗਾ, ਉਹਦਾ ਸਰੀਰ ਜਾਣ ਦੀ ਇਜਾਜ਼ਤ ਨਹੀਂ ਦਿੰਦਾਗਾ। ਤੇ ਆਪਾਂ ਉਡੀਕੀ ਜਾਂਦੇ ਹਾਂ ਕੋਈ ਟਰੱਕ ਵਾਲਾ ਆਵੇ ਤੇ ਜਾਂ ਕੋਈ ਹੋਰ ਆਪਣਾ ਪੰਜਾਬੀ ਭਰਾ ਮੋਟਰਸਾਈਕਲ ਵਾਲਾ ਆਵੇ ਹਨਾ, ਤੇ ਸੰਦੀਪ ਨੂੰ ਵੀ ਉਹਨਾਂ ਨਾਲ ਭੇਜ ਦੇਈਏ ਤੇ ਫਿਰ ਅਸੀਂ ਤਿੰਨੇ ਹੌਲੀ ਹੌਲੀ ਪਹੁੰਚ ਜਾਂਗੇ। ਤੇ ਨਹੀਂ ਤਾਂ ਫਿਰ ਦੇਖਦੇ ਹਾਂ ਕੀ ਮਾਹੌਲ ਬਣਦਾਗਾ। ਤੇ ਸੰਦੀਪ ਨੂੰ ਉਹਨਾਂ ਦੀ ਮਦਦ ਨਾਲ ਬਾਈ ਅੱਗੇ ਬੱਦਰੀਨਾਥ ਤੱਕ ਪਹੁੰਚਾ ਦਾਂਗੇ, ਤੇ ਅੱਗੇ ਡਾਕਟਰ ਵੀ ਹੈਗੇ ਹੈਗੇ ਤੇ ਕੋਈ ਦਵਾਈ ਦਵਾਈ ਦਵਾ ਦਾਂਗੇ। ਤੇ ਅਸੀਂ ਮਗਰ ਹੌਲੀ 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 ਪਹੁੰਚ ਹੀ ਜਾਵਾਂਗੇ, ਦੋ ਚਾਰ ਘੰਟੇ 'ਚ ਜਿਵੇਂ ਮਰਜ਼ੀ ਪਹੁੰਚ ਜਾਂਗੇ ਅਸੀਂ ਤਾਂ। ਤੇ ਇੱਕ ਬੰਦਾ ਆਪਣਾ ਥੋੜਾ ਜ਼ਿਆਦਾ ਕੰਡਵਾਂਗਾ ਸੰਦੀਪ, ਬਸ ਉਹਦਾ ਕੋਈ ਹੱਲ ਹੋ ਜੇ। ਇੱਥੇ ਬੈਠੇ ਆ ਹੁਣ। ਬਹੁਤ ਬਹੁਤ ਧੰਨਵਾਦ ਬਾਈ ਵੀਰਾਂ ਦਾ। ਇਹ ਕੰਮ ਵਾਲੇ ਭਰਾ ਕੇ ਜਿਹੜੇ ਸੜਕਾਂ ਤੇ ਆਸਾ ਆਸਾ ਪਾਸਾ ਦੇਖਦੇ ਆ, ਕੰਮ ਵਗੈਰਾ ਕਰਦੇ ਆ। ਤੇ ਸੰਦੀਪ ਨੂੰ ਆਪਾਂ ਇਹਨਾਂ ਨਾਲ ਚੜਾਤਾ, ਸੰਦੀਪ ਅੱਗੇ ਬਹਿ ਗਿਆ, ਸਾਈਕਲ ਮਗਰ ਰੱਖਤਾ, ਕਿਉਂਕਿ ਸੰਦੀਪ ਦੀ ਸਿਹਤ ਥੋੜੀ ਜ਼ਿਆਦਾ ਖਰਾਬ ਸੀ, ਚੱਲਿਆ ਨਹੀਂ ਜਾਂਦਾ ਸੀ। ਤੇ ਗਾਂਹ ਜਾ ਕੇ ਕਹਿਤਾ ਵੀ ਕੋਈ ਡਾਕਟਰ ਵਗੈਰਾ ਦੇਖ ਲੂਗਾ ਤੇ ਉਦੋਂ ਨੂੰ ਅਸੀਂ ਹੌਲੀ ਹੌਲੀ ਪਹੁੰਚ ਜਾਂਗੇ। ਤੇ ਜ਼ਰੂਰੀ ਸੀ ਬਾਈ ਇਹ ਕੰਮ।
हम पैदल ही जाएंगे।
ਠੀਕ ਆ ਬਾਈ, ਜ਼ਰੂਰੀ ਸੀਗਾ ਹਨਾ, ਨਹੀਂ ਪਹੁੰਚਿਆ ਵੀ ਨਹੀਂ ਜਾਣਾ ਜ਼ਿਆਦਾ, ਥੋੜਾ ਜਿਹਾ
ਵਧੀਆ ਕਰਿਆ ਹੁਣ ਇਹ ਆਪਾਂ ਤਾਂ ਯਾਰ ਗਲੀਆਂ ਗੁਲੀਆਂ ਭੇਜਦੇ ਕਰਦੇ ਹੌਲੀ ਹੌਲੀ ਵਗ ਜਾਂਗੇ, ਤੇ ਮੰਨ ਲਓ ਉਹਦੇ ਤੇ ਚਾਰ ਗਲੀਆਂ ਹੋਰ ਪੈ ਜਾਂਦੀਆਂ, ਉਹ ਫਿਰ ਬਾਹਲੀ ਦਿੱਕਤ ਵੱਧ ਜਾਂਦੀ।
ਉਹ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਗਾ। ਚਲੋ ਚਲੋ ਬਾਈ, ਹੁਣ ਆਪਾਂ ਚਲੋ। ਬੱਦਰੀਨਾਥ ਜੀ ਪੂਰਾ ਦਸ ਕਿਲੋਮੀਟਰ ਤੇ ਮਾਣਾ ਹੈਗਾ ਚੌਦਾਂ ਤੇ ਮਾਣਾ ਪਾਸ ਹੈਗਾ ਚੌਂਹਠ ਕਿਲੋਮੀਟਰ। ਚੱਲ ਚੱਲ ਚੱਲ, ਖੈਂਚਾ ਲਾ, ਖੈਂਚਾ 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 ਲਾ ਖੈਂਚਾ। ਆਏ ਹਾਏ ਹਾਏ ਹਾਏ,
ਪਹਿਲਾਂ ਲੋ, ਪਹਿਲਾਂ ਲੋ।
ਮੋਰਨੀ ਵਾਲੀ ਚਾਲ ਆ ਜੀ। ਪਹਿਲੇ ਲੋਚ ਆਓ ਲਾਤੀ ਕਹਿੰਦੇ ਗੱਡੀ ਮੂਹਰੇ ਕਰਕੇ ਪਹਿਲੇ ਲੋਚ। ਟਾਈਮ ਜੀ ਸਾਢੇ ਬਾਰਾਂ ਦਾ ਹੋ ਗਿਆ ਤੇ ਇਸ ਵਕਤ ਹੈਗੇ ਆਪਾਂ ਸਤਾਈ ਸੌ ਮੀਟਰ ਦੀ ਉਚਾਈ ਤੇ ਹੈਗੇ ਆ ਇਸ ਵਕਤ। ਤੇ ਹਵਾ ਪੂਰੀ ਵਧੀਆ ਬਈ ਠੰਡੀ ਚੱਲੀ ਜਾਂਦੀ ਆ। ਸਾਈਕਲ ਚਲਾਉਣੇ ਤਾਂ ਗਰਮੀ ਲੱਗਦੀ ਆ, ਤੁਹਾਨੂੰ ਪਤਾ ਹੀ ਹੈ ਨਾ, ਜ਼ੋਰ ਲੱਗੂ ਤਾਂ ਗਰਮੀ ਲੱਗੂਗੀ, ਜੇ ਖੜਦੇ ਆ ਤਾਂ ਹਵਾ ਪੂਰੀ ਠੰਡੀ ਲੱਗਣ ਲੱਗ ਜਾਂਦੀ, ਕੁਛ ਮੁੜਕਾ ਆਇਆ ਹੁੰਦਾ, ਪਸੀਨਾ ਆਇਆ ਹੁੰਦਾ। ਤੇ ਸਾਹਮਣੇ ਤੁਸੀਂ ਉਹ ਦੇਖੋ, ਚੜ੍ਹਾਈ ਬਹੁਤ ਖੜਮੀ ਹੈਗੀ, ਇਸ ਤਰ੍ਹਾਂ ਤੁਹਾਨੂੰ ਪਤਾ ਨਹੀਂ ਲੱਗਣਾਗਾ। ਇੱਕ ਵਾਰੀ ਆ ਗੂਗਲ ਬਾਬਾ ਤੇ ਉਹਦੀ ਉੱਤੇ ਸਕਰੀਨ ਦੇ ਉੱਤੇ ਫੋਟੋ ਆ ਗਈ ਤੇ ਤੁਸੀਂ ਆ ਧਿਆਨ ਨਾਲ ਦੇਖੋ ਕਿਹੜੇ ਰੋਡ ਦੀ ਚੜ੍ਹਾਈ ਆ ਬਾਈ, ਬੰਗ ਬਲੇਵੇਂ ਖਾਂਦੀ ਹਨਾ, ਕੌਡੀਆਂ ਵਾਲੇ ਸੱਪ ਵਾਂਗੂ ਉਸ ਰੋਡ ਚੜ੍ਹਾਈ। ਕਿਉਂ ਬਾਈ ਨਿਸ਼ੂ, ਠੀਕ ਆ ਜੀ?
खतरनाक है ये, जोशीमठ तो नहीं खतरनाक है।
ਹਾਂ, ਤੇ ਸਾਹਮਣੇ ਲਿਖਿਆ ਜੈ ਗੁਰੂਦੇਵ, ਸਤਯੁਗ ਆਏਗਾ ਕਲਯੁਗ ਜਾਏਗਾ, ਪਰ ਮੈਨੂੰ ਨਹੀਂ ਲੱਗਦਾ। ਤੇ ਜਿਹੜੇ ਹਿਸਾਬ ਨਾਲ ਵੀ ਸਤਯੁਗ ਤਾਂ ਜਾ ਰਿਹਾਗਾ, ਕਲਯੁਗ ਨੇੜੇ ਆ ਰਿਹਾਗਾ, ਕਲਯੁਗ ਵਧੀ ਜਾਂਦਾ ਜਿਹੜੇ ਹਿਸਾਬਾਂ ਨੇ ਹਾਲਾਤ ਆ ਗਏ ਅੱਜ ਕੱਲ੍ਹ ਦੁਨੀਆ ਦੇ, ਕਲਯੁਗ ਨੇੜੇ ਆਈ ਜਾਂਦਾ ਭਾਈ। ਖੁੱਲਾ ਜਿਹਾ ਪਾਣੀ ਦੇਖ ਕੇ ਬਾਈ ਮੁੰਡਿਆਂ ਦਾ ਨਹਾਉਣ ਨੂੰ ਜੀ ਕਰਿਆ ਤੇ ਬਾਈ ਹੁਣੇ ਆ ਟਰੱਕ ਧੋਈ ਜਾਂਦੇ ਸੀ, ਇਹਦਾ ਟਰੱਕ ਦਾ ਜਿਹੜਾ ਮੂੰਹ ਆ ਉਹੀ ਥੱਲੇ ਲਾਈ ਬੈਠਿਆ, ਟਰੱਕ ਧੋਈ ਜਾਂਦੇ ਹੈਗੇ। ਤੇ ਸਾਹਮਣੇ ਬਾਈ ਬਰਾੜ ਨਹਾਈ ਜਾਂਦਾਗਾ, ਠੰਡਾ ਪਾਣੀ ਬਾਈ ਜਮਾ ਐ ਗੜੇ ਦਾ ਬੱਚਾ ਗਾ। ਬਾ ਨਹਾ ਤਾਂ ਲੈਂਦੇ, ਥੋੜਾ ਜਿਹਾ ਬੁਖਾਰ ਜਿਹਦਾ ਕੰਸ ਜਿਹਦਾ ਕਰਕੇ ਡਰੀ ਜਾਂਦੇ ਸੀਗੇ। ਤੇ ਹੁਣ ਬਾਈ ਦਾ ਨਹਾ ਹੀ ਲਿਆ, ਆਪਾਂ ਰਹਿ ਗਏ ਨਹਾਉਣ ਵਾਲੇ। ਨਿਸ਼ੂ ਸਵੇਰੇ ਨਹਾ ਲਿਆ ਸੀਗਾ। ਤੇ ਜਿਹੜੇ ਲੀੜਾ ਕੱਪੜਾ ਬਦਲਣ ਵਾਲਾਗਾ ਉਹ ਸੰਦੀਪ ਦੇ ਬੈਗ 'ਚ ਹੀ ਗਿਆ ਬਾਈ, ਉਹ ਉੱਥੇ ਹੀ ਜਾ ਕੇ ਬਦਲਾਂਗੇ ਕਹਾਂ। ਤੇ ਕਿਹੜਾ ਕਰਨੇ ਆ ਸਰੀਰ ਜਿਹਾ ਕਾਇਮ ਹੁਣ ਹੋ ਜਾਂਦੇ ਆ, ਫਿਰ ਥੱਲੇ ਧਾਰਦੇ, ਹੋਰ ਕੀ ਹੈ। ਕੈੜਾ ਜਿਹਾ ਬਾਈ ਜੇਰਾ ਕਰਕੇ ਤੇ ਮੁੰਡਿਆਂ ਨੇ ਮੋਰਚਾ ਫਤਿਹ ਕਰ ਹੀ ਲਿਆ। ਨਾਲੇ ਠੰਡਾ ਠੰਡਾ ਪਾਣੀ ਸੀ, ਐ ਜਮਾ ਬਰਫ਼ ਦੇ ਗੜੇ ਦਾ ਬੱਚਾ ਸੀਗਾ। ਸਰੀਰ ਵਧੀਆ ਇੱਕ ਵਾਰੀ ਤਾਂ ਖੁੱਲ ਗਿਆ ਬਾਈ, ਪੂਰਾ ਟਿਕਾ ਕੇ ਸੈੱਟ ਹੋ ਗਿਆ। ਤੇ ਹੁਣ ਬਾਬਾ ਭਲੀ ਕਰੇ, ਐ ਨਹੀਂ ਪਤਾ ਜ਼ਿਆਦਾ ਬਿਮਾਰ ਹੋ ਜਾਈਏ ਤੇ ਐ ਨਹੀਂ ਪਤਾ ਜਮਾ ਸੈੱਟ ਹੋ ਜਾਈਏ। ਤੇ ਚੱਲੀਏ ਸੰਗਤੋ, ਚਾਲੇ ਪਾਈਏ ਹੁਣ ਆਪਾਂ, ਚਲੋ ਜੀ ਚਲੋ। ਟਾਈਮ ਬਾਈ ਢਾਈ ਵੱਜ ਗਏ ਤੇ ਇਸ ਵਕਤ ਹੈਗੇ ਆਪਾਂ ਅਠਾਈ ਸੌ ਤੀਹ ਮੀਟਰ ਦੀ ਉਚਾਈ ਤੇ। ਤੇ ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਹਨਾ ਸੱਪ ਕੌਡੀਆਂ ਵਾਲਾ, ਬਲਬਲੇਵੇਂ ਜੇ ਬਲਬਲੇਵੇਂ ਜੇ, ਤੇ ਲਗਭਗ ਅੱਧ ਪਚੱਧਾ ਜਿਹਾ ਆਪਾਂ ਕੱਢ ਕੇ ਤੇ ਅੱਧ ਪਚੱਧਾ ਜਿਹਾ ਰਹਿ ਗਿਆ। ਬਿਲਕੁਲ ਖੜਮੀ ਚੜਾਈ ਆ, ਪੂਰਾ ਡਾਟ ਪੈਂਦਾਗਾ ਸਾਈਕਲਾਂ ਦਾ ਵੀ ਤੇ ਵਿੱਚੇ ਮਿੱਤਰਾਂ ਦਾ ਡਾਟ ਪੈਂਦਾਗਾ।
ਤੇ ਬਾਈ ਹੋਣੀ ਖੜੇ ਨੇ ਤੇ ਸੰਦੀਪ ਗਿਆ ਹੋਇਆ ਤੇ ਦਵਾਈ ਦਵੂਈ ਲੈ ਲਈ ਹੋਈ ਤਾਂ ਠੀਕ ਹੋ ਜੂ। ਮਿੰਨੀ ਮਿੰਨੀ ਕਣਮਨ ਕਾਣੀ ਕਣਮਨ ਕਾਣੀ ਜੀ ਹੋਈ ਜਾਂਦੀ ਆ, ਹਵਾ ਪੂਰੀ ਠੰਡੀ ਆ ਬਾਈ।
ਹਾਂ, ਬਹੁਤ ਠੰਡੀ ਹੈ ਯਾਰ।
ਖੜ ਜਾਂਦੇ ਆ ਤਾਂ ਸਰੀਰ ਜਾਂ ਜੁੜ ਜਾਂਦਾਗਾ, ਦੋ ਕੁ ਮਿੰਟਾਂ ਬਾਅਦ ਫੇਰ ਤੁਰਨਾ ਪੈਂਦਾਗਾ। ਤੇ ਏਅਰਟੈਲ ਵਾਲੇ ਵੀ ਮਾੜੀ ਜੀ ਝਾਤੀ ਜੀ ਮਾਰਦੇ ਆਗੇ, ਇੱਕ ਡੰਡਾ ਜਿਹਾ ਦਿਖਾਉਂਦੇ ਆਗੇ, ਕਹਿੰਦੇ ਆ ਜਾਓ ਨੌਜਵਾਨ ਵੀਰੋ, ਅਸੀਂ ਅੱਗੇ ਹੈਗੇ ਆਂਗੇ ਹੈਗੇ ਆਗੇ। ਤੇ ਜੇ ਹੋਏ ਤਾਂ ਭਾਈ ਵੀਡੀਓ ਅਪਲੋਡ ਕਰਾਂਗੇ, ਤੇ ਨਹੀਂ ਤਾਂ ਫਿਰ ਐ ਨਹੀਂ ਪਤਾ ਗੱਲ ਹੋਰ ਵੀ ਲੇਟ ਹੋ ਸਕਦੀ ਹੈ। ਟਾਈਮ ਬਾਈ ਸਵਾ ਤਿੰਨ ਦਾ ਹੋ ਗਿਆ ਤੇ ਸਵੇਰ ਦੇ ਆਪਾਂ ਜਦੋਂ ਦੇ ਵੀ ਚੱਲੇ ਆ ਨਾ, ਤੇ ਖਾਣ ਪੀਣ ਵਾਲਾ ਸਿਸਟਮ ਇੱਕ ਆਇਆਗਾ ਸਵੇਰ ਦਾ। ਤੇ ਇੱਧਰ ਦੇਖੋ ਤੁਸੀਂ, ਉਹ ਉੱਪਰਲੇ ਪਾਸੇ ਝਰਨਾ ਚੱਲੀ ਜਾਂਦਾ, ਆਹ ਝਰਨੇ ਦਾ ਪਾਣੀ ਇੱਧਰ ਆਈ ਜਾਂਦਾ, ਤੇ ਉਹ ਦੇਖੋ ਜਗਾਡਾ ਖੜਾ ਤੇ ਉਹਨੂੰ ਬਾਈ ਪਾਣੀ ਭਰੀ ਜਾਂਦੇ ਉਹਦੇ ਚ। ਪਹਿਲਾਂ ਮੈਨੂੰ ਐ ਲੱਗਿਆ ਵੀ ਜਿਵੇਂ ਸੀਮੈਂਟ ਬਜਰੀ ਜੀ ਉਹ ਰਲਾਉਣ ਵਾਲਾ ਨਹੀਂ ਹੁੰਦਾਗਾ ਗੋਲ ਖਚੇਰਾ ਜਿਹਾ, ਤੇ ਵੀ ਉਹਦੇ ਉਹਨੂੰ ਧੋਈ ਜਾਂਦੇ ਹੈਗੇ ਕਿਤੇ। ਤੇ ਮੈਂ ਬਾਅਦ ਚ ਬਾਈਆਂ ਤੋਂ ਪੁੱਛਿਆ ਤੇ ਕਹਿੰਦੇ ਨਹੀਂ ਬਈ ਇਹਨੂੰ ਪਾਣੀ ਦਾ ਭਰੀ ਜਾਂਦੇ ਆ, ਉਹ ਸਿੱਧੀ ਪਾਈਪ ਲਾਈ ਬੈਠਾ ਤਾਹਾਂ ਤੋਂ। ਤੇ ਆਹ ਤੁਸੀਂ ਬਰਫ਼ ਦੇਖੋ, ਤੇ ਹਜੇ ਆਪਣਾ ਤਿੰਨ ਚਾਰ ਕਿਲੋਮੀਟਰ ਹੋਰ ਪਿਆ ਬੱਦਰੀਨਾਥ, ਤੇ ਮੈਨੂੰ ਲੱਗਦਾ ਵੀ ਉੱਥੇ ਬਰਫ਼ ਹੋਰ ਵੀ ਜ਼ਿਆਦਾ ਹੋਊ, ਬਰਫ਼ ਇੱਥੇ ਹੀ ਆਉਣ ਲੱਗ ਗਈ। ਆਹ ਦੇਖੋ ਬਈ ਤੁਸੀਂ ਬਰਫ਼। ਤਾਂ ਇੱਧਰ ਬਾਈ ਹੁਣੇ ਪੋਜ ਮਾਰੀ ਜਾਂਦੇ ਆ ਸ਼ਾਹਰੁਖ ਖਾਨ ਵਾਲੇ, ਇਹ ਮਾਰਿਆ ਨਹੀਂ ਪੋਜ। ਆਹ ਲਓ ਜੀ, ਟਾਈਮ ਬਾਈ ਸਾਢੇ ਤਿੰਨ ਤੇ ਉਨੱਤੀ ਸੌ ਚਾਲੀ ਮੀਟਰ ਦੀ ਉਚਾਈ ਤੇ ਠੰਡੀ ਠੰਡੀ ਹਵਾ ਤੇ ਨਜ਼ਾਰੇ ਆਈ ਜਾਂਦੇ ਆ। ਤੇ ਸਾਹਮਣੇ ਹੈਗੀ ਆ ਖਾਣ ਪੀਣ ਵਾਲੀ ਦੁਕਾਨ, ਤੇ ਜੇ ਇੱਥੋਂ ਆਪਾਂ ਬ੍ਰੈਡ ਖਾਂਦੇ ਆ ਬਾਈ ਤਾਂ ਤੀਹ ਰੁਪਈਆਂ ਦਾ ਇੱਕ ਬ੍ਰੈਡ ਆ, ਠੀਕ ਹੈਗਾ ਵੀ ਇੰਨੇ ਕੁ ਦਾ ਹੀ ਥੱਲੇ ਮਿਲਦਾ ਗਾ ਤੀਹ ਰੁਪਈਆਂ ਦਾ। ਜੇ ਪਕੌੜੇ ਖਾਣੇ ਆ ਤਾਂ ਫੁੱਲ ਪਲੇਟ ਕਹਿੰਦੇ ਸੌ ਰੁਪਏ ਦੀ, ਤੇ ਚਾਹ ਹੈਗੀ ਆ ਵੀਹ ਰੁਪਈਆਂ ਦਾ ਕੱਪ ਕੈੜਾ ਆ। ਤੇ ਆਪਾਂ ਬਾਈ ਫਿਲਹਾਲ ਨੱਕ ਮੂੰਹ ਗਲ ਗੁਲ ਜਾਂ ਸਾਰਾ ਕੁਝ ਖਰਾਬ ਹੈਗਾ, ਤੇ ਕੱਲੀ ਚਾਹ ਹੀ ਪੀਵਾਂਗੇ, ਕਿਉਂਕਿ ਪਕੌੜੇ ਪਕੌੜੇ ਫੇਰ ਆਪਣਾ ਕੰਮ ਜਿਹੜਾ ਖਰਾਬ ਕਰ ਦੇਣਗੇ। ਟਾਈਮ ਹੋ ਗਿਆ ਬਾਈ ਸਾਢੇ ਪੰਜ ਤੇ ਆਪਾਂ ਪਹੁੰਚ ਗਏ ਜੀ ਬੱਦਰੀਨਾਥ, ਤੇ ਲਗਭਗ ਪੂਰਾ ਸਹੀ ਬਾਈ ਆਪਾਂ ਇਕੱਤੀ ਸੌ ਮੀਟਰ ਦੀ ਉਚਾਈ ਤੇ ਆ ਗਏ ਆ। ਠੰਡ ਪੂਰੀ ਹੈ, ਬਰਫ਼ ਸਾਹਮਣੇ ਉਹ ਨੇੜੇ ਦਿਖੀ ਜਾਂਦੀ ਹੈਗੀ। ਤੇ ਆਹ ਰੋਡ ਪਿੰਡ ਮੰਨੇ ਮਾਨਾ ਪਿੰਡ ਮਾਨੇ ਪਿੰਡ ਨੂੰ ਜਾਂਦਾਗਾ।
ਹਾਂ, ਐਨ ਡਿਗਰੀ ਹੈ ਟੈਂਪਰੇਚਰ ਨੌ।
ਨੌ ਡਿਗਰੀ ਟੈਂਪਰੇਚਰ ਆ ਬਾਈ।
ਜਿੱਥੇ ਆਪਾਂ ਹਨੂਮਾਨ ਚੱਟੀ ਰਾਤ ਰਹੇ ਸੀ ਅੱਠ ਨੌ ਡਿਗਰੀ ਉੱਥੇ ਰਾਤ ਨੂੰ ਸੀ, ਇੱਥੇ ਹੁਣ ਤੋਂ ਐ ਹਿਸਾਬ ਲਾ ਲਾ ਚਾਰ ਪੰਜ ਵਜੇ ਹੁਣ ਇੰਨਾ ਗਾ ਨੌ ਡਿਗਰੀ ਤੇ ਰਾਤ ਨੂੰ ਉਹੀ ਜਾਊਗਾ ਘੱਟੋ ਘੱਟ ਦੋ ਤਿੰਨ ਡਿਗਰੀ ਤੇ। ਆਪਾਂ ਉਚਾਈ ਤੇ ਆ ਗਏ ਸਾਢੇ ਇਕੱਤੀ ਸੌ ਮੀਟਰ ਤੇ।
ਹਾਂ, ਤੇ ਹਨੂਮਾਨ ਚੱਟੀ ਤੋਂ ਬਾਈ ਇਹ ਸਾਰਾ ਮੋਟਰਸਾਈਕਲ ਜਾਂ ਗੱਡੀ ਤੇ ਪੰਦਰਾਂ ਜਾਂ ਵੀਹ ਮਿੰਟਾਂ ਦਾ ਰਾਹ ਗਾ, ਜਿਹੜਾ ਕਿ ਆਪਾਂ ਨੂੰ ਸਵੇਰ ਤੋਂ ਚੱਲ ਕੇ ਸਾਢੇ ਪੰਜ ਹੋ ਗਏ,
ਛੇ ਘੰਟੇ ਲੱਗ ਗਏ ਆਪਾਂ ਨੂੰ।
ਛੇ ਘੰਟੇ ਲੱਗ ਚੁੱਕੇ ਆ।
ਹਾਂ
ਤੇ ਸੰਦੀਪ ਨੂੰ ਭਾਲਦੇ ਆ ਹੁਣ, ਉਹ ਕਹਿੰਦਾ ਵੀ ਧਰਮਸ਼ਾਲਾ ਕੋਲੇ ਆਗੇ, ਦੇਖ ਲਿਆ ਕਿੱਥੇ ਜੇ ਹੈਗਾ। ਤੇ ਇੱਕ ਗੱਲ ਹੋਰ ਆ ਖੁਸ਼ੀ ਦੀ ਬਾਈ, ਏਅਰਟੈਲ ਦੇ ਚਾ ਸਾਰੇ ਡੰਡੇ ਆ ਗਏ ਤੇ ਫਾਈਵ ਜੀ ਲਿਖਿਆ ਆ ਗਿਆ।
ਹਾਂ,
ਜੀਓ ਕਿਵੇਂ ਹੈਗਾ?
ਜੀਓ ਫੁੱਲ ਫਾਈਵ ਜੀ।
ਜੀਓ ਵੀ ਫੁੱਲ ਫਾਈਵ ਜੀ ਆ। ਲਓ ਬਾਈ ਹੁਣ ਹਾਂ ਹੁਣ ਵੀਡੀਓ ਅਪਲੋਡ ਕਰਾਂਗੇ ਜੀ।
ਚੱਲ ਵਧਾਈਆਂ, ਵੀਡੀਓ ਅਪਲੋਡ ਹੋ ਜੂ।
ਟਾਈਮ ਬਾਈ ਸੱਤ ਵੱਜ ਚੁੱਕੇ ਹੈਗੇ ਤੇ ਆਪਾਂ ਪਹਿਲਾਂ ਉਧਰ ਉੱਪਰ ਗਏ ਸੀਗੇ, ਸੰਦੀਪ ਉਧਰ ਉੱਪਰ ਬੈਠਾ ਗਾ, ਹੁਣ ਠੀਕ ਹੈਗਾ ਉਹ। ਤੇ ਜਿੱਥੇ ਉਹਨੂੰ ਪੁੱਛਿਆ ਸੀਗਾ ਬਾਈ ਉਹਨੇ ਕਮਰਾ, ਉਹ ਕਹਿੰਦੇ ਬਾਈ ਫ੍ਰੀ ਹੈਗਾ। ਤੇ ਫੇਰ ਕਹਿੰਦੇ ਬਾਈ ਇਹ ਤਾਂ ਬਿਮਾਰ ਸੀਗਾ ਤਾਂ ਕਰਕੇ ਉਹਦੇ ਲਈ ਫ੍ਰੀ ਆ, ਸਾਡਾ ਜਿਹੜਾ ਤਿੰਨ ਤਿੰਨ ਸੌ ਰੁਪਿਆ ਲੱਗੂਗਾ, ਨੌ ਸੌ ਰੁਪਿਆ ਤਿੰਨਾਂ ਦਾ। ਫਿਰ ਬਾਈ ਸਾਨੂੰ ਕਿਸੇ ਨੇ ਦੱਸਿਆ, ਕਹਿੰਦੇ ਖਾਕ ਚੌਂਕ ਵਗ ਜਾਓ, ਉੱਥੇ ਹਨੂਮਾਨ ਜੀ ਦਾ ਮੰਦਿਰ ਹੈਗਾ। ਉੱਥੇ ਵੀ ਪਤਾ ਕਰਿਆ ਬਾਈ, ਸਾਨੂੰ ਉੱਥੇ ਵੀ ਜਵਾਬ ਦਿੱਤਾ। ਤੇ ਹੋਰ ਵੀ ਰਾਹ 'ਚ ਜਿੰਨੇ ਵੀ ਮੰਦਿਰ ਆਉਂਦੇ ਹੈਗੇ ਉੱਥੇ ਵੀ ਸਾਨੂੰ ਜਵਾਬ ਦਿੱਤਾ, ਪੈਸੇ ਮੰਗਦੇ ਹੈਗੇ ਧਰਮਸ਼ਾਲਾ ਵਾਲੇ ਵੀ ਤੇ ਮੰਦਰਾਂ ਵਾਲੇ ਵੀ। ਤੇ ਦੇਖਿਆ ਜਾ ਬਾਈ ਪਿੱਛੇ ਜਿੰਨੇ ਵੀ ਗੁਰਦੁਆਰਿਆਂ 'ਚ ਰਹਿ ਕੇ ਆਏ ਹਨਾ, ਕਿਸੇ ਨੇ ਇੱਕ ਰੁਪਿਆ ਨਹੀਂ ਮੰਗਿਆਗਾ। ਤੇ ਠੰਡ ਵੀ ਇੰਨੀ ਹੋਈ ਪਈ ਆ, ਨਾ ਤਾਂ ਅਸੀਂ ਕੁਛ ਖਾਧਾਗਾ, ਕਦੇ ਇੱਧਰ ਸਾਈਕਲ ਚੱਕ ਕੇ ਇੱਧਰ ਵੜ ਜਾਂਦੇ ਆ, ਕਦੇ ਇੱਧਰ ਵਗ ਜਾਂਦੇ ਆ। ਹੁਣ ਆ ਬੈ ਵਾਪਸ ਫੇਰ ਜਾਈ ਜਾਂਦੇ ਆ। ਪਹਿਲਾਂ ਇੰਨੀ ਢਲਾਣ ਉਤਰ ਕੇ ਆਏ, ਹੁਣ ਫਿਰ ਚੜ੍ਹਾਈ ਚੜਾਂਗੇ ਬਾਈ। ਹਨੇਰਾ ਹੋਣ ਵਾਲਾ ਗਾ, ਲਾਈਟਾਂ ਜਗਣ ਲੱਗ ਗਈਆਂ, ਲੱਗਦਾ ਹੀ ਰਾਤ ਲੰਘ ਜੂ ਸਾਡੀ ਤਾਂ। ਬਹੁਤ ਟਾਈਮ ਬਾਈ ਧੱਕੇ ਧੁੱਕੇ ਖਾ ਕੇ ਆ ਇੱਕ ਧਰਮਸ਼ਾਲਾ ਮਿਲੀ ਹੈਗੀ ਰਾਤ ਨੂੰ ਰਹਿਣ ਵਾਸਤੇ, ਤੇ ਇਹ ਵੀ ਬਸ ਸਾਈਕਲਾਂ ਦਾ ਕਰਕੇ ਸਾਨੂੰ ਰਹਿਣ ਲਈ ਮਿਲੀ ਆ ਫ੍ਰੀ ਦੇ ਵਿੱਚ। ਇਹ ਮੈਂ ਤਾਂ ਮਿਲੀ ਆ ਬਾਈ, ਇਹ ਵੀ ਤਾਂ ਆਪਣੇ ਪੰਜਾਬੀ ਭਰਾ ਕੋਈ ਹੈ ਨਾ, ਬਰਨਾਲੇ ਤੋਂ ਆ ਗਏ। ਬਰਨਾਲੇ ਤੋਂ ਹੈ ਨਾ ਬਾਈ?
ਬਰਨਾਲੇ ਬਰਨਾਲੇ ਤੋਂ ਬਰਨਾਲੇ ਤੋਂ।
ਬਰਨਾਲੇ ਤੋਂ ਆ ਬਾਈ, ਜਿਹਦਾ ਕਰਕੇ ਆਪਾਂ ਨੂੰ ਇੱਥੇ ਫ੍ਰੀ ਦੇ ਵਿੱਚ ਰਹਿਣ ਲਈ ਮਿਲ ਗਈ, ਨਹੀਂ ਤਾਂ ਹਰੇਕ ਕੋਈ ਤਿੰਨ ਸੌ ਚਾਰ ਸੌ ਪਰ ਬੰਦੇ ਦਾ ਮੰਗਦਾ ਸੀ। ਅਸੀਂ ਮੰਨਦੇ ਹਾਂ ਤਿੰਨ ਚਾਰ ਸੌ ਕੋਈ ਜ਼ਿਆਦਾ ਨਹੀਂ ਹੈਗਾ, ਪਰ ਬਾਈ ਕਈ ਬੰਦੇ ਵਿੱਚ ਤਿੰਨ ਚਾਰ ਸੌ ਵਾਲੇ ਵੀ ਨਹੀਂ ਹੁੰਦੇ ਸਾਡੇ ਵਰਗੇ ਹਨਾ। ਅਸੀਂ ਨਹੀਂ ਤਾਂ ਬਾਰਾਂ ਤੇਰਾਂ ਸੌ ਰੁਪਈਆ ਬਣ ਗਿਆ, ਤੇ ਜੇ ਅਸੀਂ ਇੱਕ ਤੇ ਇੱਕ ਰਾਤ ਦਾ ਬਾਰਾਂ ਤੇਰਾਂ ਸੌ ਲਾਉਣ ਲੱਗੇ ਤਾਂ ਫਿਰ ਆਲ ਇੰਡੀਆ ਟੂਰ ਤਾਂ ਹੋ ਹੀ ਖੜਾਗਾ। ਅਸੀਂ ਤਾਂ ਐ ਨਹੀਂ ਪਤਾ ਹਫ਼ਤੇ 'ਚ ਸੌ ਰੁਪਈਆ ਲਾਈਏ ਜਾਂ ਪੂਰੇ ਦਿਨ ਦਾ ਇੱਕ ਸੌ ਰੁਪਈਆ ਖਰਚ ਕਰੀਏ। ਤੇ ਇੰਨੇ ਨਾਲ ਬਾਈ ਤੇ ਵੀਡੀਓ ਆਪਾਂ ਕਰਦੇ ਹਾਂ ਸਮਾਪਤ, ਤੇ ਕੱਲ ਨੂੰ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਵਾਂਗੇ। ਅੱਜ ਤਾਂ ਫਿਲਹਾਲ ਲੇਟ ਹੋ ਗਏ, ਠੰਡ ਇੱਥੇ ਕਾਫੀ ਹੈਗੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਇੱਕ ਗੱਲ ਮੈਂ ਕਹਿਣਾ ਚਾਹਾਂਗਾ ਕਿ ਜਿੱਦਾਂ ਬਿੱਟੂ ਬਾਈ ਨੇ ਕਿਹਾ ਕਿ ਆਪਾਂ ਖਰਚਾ ਖੁਰਚਾ ਜਿੱਦਾਂ ਆਪਣਾ ਸਿਸਟਮ ਹੈਗਾ ਜਿਹੜਾ ਸਾਰਾ ਏ ਟੂ ਜ਼ੈਡ ਆਪਾਂ ਖਰਚਾ ਖੁਰਚਾ ਕਰਦੇ ਆ, ਤੇ ਇਸ ਹਿਸਾਬ ਨਾਲ ਜੇ ਅਸੀਂ ਖਰਚਾ ਕਰਨ ਲੱਗ ਗਏ, ਇਹ ਸਾਡਾ ਇੱਕ ਇੱਕ ਹਿਸਾਬ ਨਾਲ ਲਗਾ ਲਓ ਚੈਲੰਜ ਹੀ ਹੈ। ਅਸੀਂ ਬਹੁਤ ਘੱਟ ਪੈਸਿਆਂ ਦੇ ਵਿੱਚ ਆਲ ਇੰਡੀਆ ਕਵਰ ਕਰਨਾ। ਜੇ ਸਾਨੂੰ ਆਪਸ਼ਨ ਮਿਲ ਰਿਹਾ ਫ੍ਰੀ ਵਾਲਾ, ਫਿਰ ਅਸੀਂ ਕਿਉਂ- ਪੈਸੇ ਕਿਉਂ ਲਾਈਏ, ਠੀਕ ਹੈ? ਜੇ ਸਾਨੂੰ ਆਪਸ਼ਨ ਮਿਲ ਰਿਹਾ, ਠੀਕ ਹੈ। ਜੇ ਨਹੀਂ ਮਿਲ ਰਿਹਾ ਫਿਰ ਇੱਕ ਬਾਅਦ ਦੀ ਗੱਲ ਹੋ ਗਈ। ਤਿੰਨ ਚਾਰ ਸੌ ਪੰਜ ਸੌ ਰੁਪਏ ਵੈਸੇ ਨਾ ਤਿੰਨ ਚਾਰ ਸੌ ਪੰਜ ਸੌ ਅਸੀਂ ਖਰਚ ਕਰਤੇ ਮਹੀਨੇ ਦਾ, ਦੇਖ ਲਓ ਆਪਾਂ ਇੱਦਾਂ ਹੀ ਲੈਂਦੇ ਰਹੇ ਕਰਨ ਨੂੰ। ਅਸੀਂ ਲਗਜ਼ਰੀ ਟਰੈਵਲ ਕਰ ਸਕਦੇ ਹਾਂ, ਦਸ ਦਿਨ ਪੰਦਰਾਂ ਦਿਨ ਅਸੀਂ ਕਰ ਸਕਦੇ ਹਾਂ, ਠੀਕ ਹੈ। ਤੁਹਾਨੂੰ ਪੂਰਾ ਆਲ ਇੰਡੀਆ ਨਹੀਂ ਫਿਰ ਦਿਖਾ ਪਾਵਾਂਗੇ, ਠੀਕ ਹੈ। ਲਗਜ਼ਰੀ ਟਰੈਵਲ ਵੀ ਕਰ ਸਕਦੇ ਹਾਂ, ਹਜ਼ਾਰ ਹਜ਼ਾਰ ਰੁਪਏ ਦੇ ਪੰਦਰਾਂ ਪੰਦਰਾਂ ਸੌ ਰੁਪਏ ਦੇ ਕਮਰੇ ਲੈ ਕੇ ਵੀ ਆਪਾਂ ਬਾਈਕਾਂ 'ਤੇ ਘੁੰਮ ਸਕਦੇ ਹਾਂ। ਆਪਾਂ ਸਾਈਕਲਾਂ 'ਤੇ ਕਿਉਂ ਘੁੰਮ ਰਹੇ ਹਾਂ, ਤੁਹਾਨੂੰ ਆਪ ਹੀ ਸਮਝ ਹੋਣੀ ਚਾਹੀਦੀ ਹੈ, ਸਮਝਦਾਰ ਹੋ ਤੁਸੀਂ ਖੁਦ। ਇਹਦੇ ਨਾਲ ਹੀ ਧੰਨਵਾਦ, ਰੱਬ ਰਾਖਾ।
ਤੇ ਵੈਸੇ ਹੈ ਤਾਂ ਆਪਣੇ ਕੋਲ ਟੈਂਟ ਵੀ ਬਈ, ਉਹ ਵੀ ਲਾ ਕੇ ਸੌ ਜਾਂਦੇ, ਪਰ ਬੰਦੇ ਸਾਰੇ ਥੋੜੇ ਬਿਮਾਰ ਹੋਏ ਪਏ ਆ, ਠੰਡ ਕਾਫੀ ਆ, ਸਲੀਪਿੰਗ ਬੈਗ ਆ ਜਿਹੜੇ ਆਪਣੇ ਕੋਲੇ ਕੰਮ ਨਹੀਂ ਕਰਦੇ, ਜ਼ਿਆਦਾ ਬਿਮਾਰ ਹੋ ਜਾਂਦੇ। ਇਸ ਲਈ ਐਂ ਸੀਗਾ ਵੀ ਛੱਤ ਸਿਰ ਤੇ ਆ ਜਾਂਦੀ ਹੈ ਨਾ, ਤਾਂ ਠੀਕ ਆ, ਵਧੀਆ ਵੀ ਬਿਮਾਰ ਜ਼ਿਆਦਾ ਨਾ ਹੋ ਜਾਈਏ, ਇਸ ਕਰਕੇ ਲੱਗ ਲਿਆ ਸੀਗਾ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।